ਤਾਂ ਕਿਸਾਨ ਇਸ ਵੇਲੇ ਗੰਭੀਰ ਮੁਸ਼ਕਲ ਦਾ ਸਾਹਮਣਾ ਕਰ ਰਹੇ ਨੇ। ਹੁਸ਼ਿਆਰਪੁਰ ਦੇ ਪਿੰਡ ਹਰਦੋ, ਖਾਨਪੁਰ, ਸੱਜਣਾ, ਕਾਕੂ, ਆਦਮਵਾਲਾ ਅਤੇ ਹੋਰ ਪਿੰਡਾਂ ਦੇ ਕਿਸਾਨ ਇਸ ਵੇਲੇ ਗੰਭੀਰ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ। ਸਾਲ 2024 ਦੇ ਵਿੱਚ ਨੈਸ਼ਨਲ ਹਾਈਵੇ ਅਥਾਰਟੀ ਦੇ ਵੱਲੋਂ ਜ਼ਮੀਨ ਐਕਵਾਇਰ ਕਰਨ ਦੇ ਦੌਰਾਨ ਇਹਨਾਂ ਪਿੰਡਾਂ ਦੇ ਕਿਸਾਨਾਂ ਦੇ ਟਿਊਬਵੈਲ ਕਨੈਕਸ਼ਨ ਪਾਵਰਕੌਮ ਵੱਲੋਂ ਕੱਟ ਦਿੱਤੇ ਗਏ ਸੀ। ਉਸ ਸਮੇਂ ਕਿਸਾਨਾਂ ਨੂੰ ਭਰੋਸਾ ਦਿਵਾਇਆ ਗਿਆ ਸੀ ਕਿ ਜਿੱਥੇ ਵੀ ਉਹ ਨਵੇਂ ਟਿਊਬਵੈਲ ਲਗਾਉਣਗੇ, ਉੱਥੇ ਉਹਨਾਂ ਦੇ ਕਨੈਕਸ਼ਨ ਟ੍ਰਾਂਸਫਰ ਕਰ ਦਿੱਤੇ ਜਾਣਗੇ। ਪਰ ਅੱਜ ਤੱਕ ਲਗਭਗ ਇੱਕ ਸਾਲ ਬਾਅਦ ਵੀ ਇਹ ਕਨੈਕਸ਼ਨ ਨਵੀਂ ਜਗ੍ਹਾ ਉੱਤੇ ਟ੍ਰਾਂਸਫਰ ਨਹੀਂ ਕੀਤੇ ਗਏ। ਇਸ ਕਾਰਨ ਕਿਸਾਨਾਂ ਨੂੰ ਆਪਣੀਆਂ ਫਸਲਾਂ ਨੂੰ ਬਚਾਉਣ ਦੇ ਲਈ ਡੀਜ਼ਲ ਜਨਰੇਟਰਾਂ ਦਾ ਸਹਾਰਾ ਲੈਣਾ ਪੈ ਰਿਹਾ ਹੈ। ਕਿਸਾਨ ਗੁਰਬੀਰ ਸਿੰਘ ਨੇ ਦੱਸਿਆ ਕਿ ਹਰ ਰੋਜ਼ ਜਨਰੇਟਰ ਚਲਾਉਣ ਉੱਤੇ 3000 ਰੁਪਏ ਤੋਂ ਵੱਧ ਦਾ ਖਰਚ ਆ ਰਿਹਾ ਹੈ। ਇਸ ਨਾਲ ਖੇਤੀ ਦੀ ਲਾਗਤ ਕਈ ਗੁਣਾ ਵੱਧ ਗਈ ਹੈ ਤੇ ਮੁਨਾਫਾ ਘੱਟ ਹੋਇਆ ਹੈ। ਇਸ ਬਾਬਤ ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਉਹ ਵੀ ਸੁਣਦੇ ਹਾਂ।
2024 ਨੂੰ ਕਨੈਕਸ਼ਨ NHAI ਨੇ ਆ ਕੇ ਇੱਥੇ ਕਟਾਤੇ ਤੇ ਸਾਡੇ ਕੋਠਾ ਵੀ ਢਾਹ ਦਿੱਤਾ। ਤੇ ਅਸੀਂ ਉਦੋਂ ਦਾ ਕਨੈਕਸ਼ਨ ਸਾਡਾ ਸ਼ਿਫਟ ਕਰਕੇ ਨਹੀਂ ਦਿੰਦੇ। ਖੰਭਾ ਵਿੱਚ ਆ ਰਿਹਾ ਆਹ ਵਾਲਾ ਜੀ, ਤੇ ਖੰਭਾ ਸੜਕ ਦੇ ਵਿੱਚ ਆ, ਸਾਡਾ ਕਨੈਕਸ਼ਨ, ਅਸੀਂ ਜ਼ਮੀਨ ਜਿਹੜੀ ਬਚਦੀ ਆ ਉਹਨੂੰ ਪਾਣੀ ਨਹੀਂ ਲਾ ਪਾ ਰਹੇ। ਐਦਾਂ ਹੀ ਮੇਰੇ ਨਾਲ ਚਾਰ ਪੰਜ ਕਿਸਾਨ ਹੋਰ ਕੱਕੋਂ ਦੇ ਹੋਰ ਵੀ ਹੈਗੇ ਜਿਨ੍ਹਾਂ ਦਾ ਸੇਮ ਇਹੀ ਮਸਲਾ ਆ। ਅਸੀਂ NHAI ਵਾਲੇ ਕੋਲ ਜਾਂਦੇ ਆ, ਉਹ ਕਹਿੰਦੇ ਬਿਜਲੀ ਵਾਲਿਆਂ ਨੇ ਕਰਨਾ, ਬਿਜਲੀ ਵਾਲਿਆਂ ਕੋਲ ਜਾਂਦੇ, ਉਹ ਕਹਿੰਦੇ NHA ਵਾਲਿਆਂ ਨੇ ਕਰਨਾ। ਪਰ ਇਸੇ ਕਰਕੇ ਅਸੀਂ ਜਦੋਂ ਵੀ ਫਸਲ ਨੂੰ ਪਾਣੀ ਲਾਈਦਾ, 3000 ਰੁਪਏ ਦਾ ਸਾਡਾ ਡੀਜ਼ਲ ਲੱਗ ਜਾਂਦਾ। ਜਿਹੜੀ ਬਚਦੀ ਜ਼ਮੀਨ ਆ ਉਹਨੂੰ ਪਾਣੀ ਕੋਈ ਦੱਸ ਨਹੀਂ ਰਿਹਾ ਕਿੱਥੋਂ ਲਾਈਏ ਅਸੀਂ।
ਤੇ ਇਹ ਮਸਲਾ ਕਦ ਦਾ ਇਦਾਂ ਪ੍ਰੋਬਲਮ ਕਰਦੀ ਆ ਰਹੀ ਹੈ?
ਬਸ ਆ ਨਵੰਬਰ ਦੀ ਸਾਲ ਹੋ ਜਾਣਾ ਹੋਰ। ਅਸੀਂ ਝੋਨੇ ਦੀ ਫਸਲ ਇਸ ਕਰਕੇ ਬੀਜੀ ਨਹੀਂ, ਇਸ ਕਰਕੇ ਪਾਣੀ ਹੈ ਨਹੀਂਗਾ। ਤੇ ਆਲੂ ਦੀ ਫਸਲ ਹੁਣ ਸਾਡੀ, ਅਸੀਂ ਤੁਹਾਡੇ ਸਾਹਮਣੇ ਜਨਰੇਟਰ ਨਾਲ ਪਾਣੀ ਲਾ ਰਹੇ ਆ।
ਅਪਰੋਕਸੀਮੇਟਲੀ ਕਿੰਨਾ ਕੁ ਰਕਬਾ ਹੈਗਾ ਜਿਹੜਾ ਐਕਚੁਅਲੀ ਤੁਸੀਂ ਇਹ ਮੁਸ਼ਕਲ ਆ ਰਹੀ ਹੈ ਰਕਬੇ ਦੀ?
ਸਾਡੇ ਜੀ ਇੱਥੇ ਕਰੀਬ 2.5 ਕੁ ਕਿੱਲੇ ਹੈਗੇ ਆ ਜੀ ਬਚਦੇ, ਜਿਹੜੇ ਐਕਵਾਇਰ ਨਹੀਂ ਹੋਏ ਤੇ ਨਾਲ ਰੋਡ ਦੇ ਨਾਲ ਲੱਗਦੇ ਆ। ਸਾਨੂੰ ਇਸ ਦਾ ਕਨੈਕਸ਼ਨ ਨਹੀਂ ਹੈਗਾ ਕੋਈ ਵੀ ਉੱਤੇ। ਬੋਰ ਅਸੀਂ ਸਾਈਡ ਤੇ ਕਰਾ ਲਿਆ ਆਪਣਾ।
ਤੁਹਾਡਾ ਕਿੰਨਾ ਕੁ ਰਕਬਾ ਹੈਗਾ ਤੇ ਕਿੰਨੇ ਚਿਰ ਤੋਂ ਪਰੇਸ਼ਾਨੀ ਹੈ?
ਸਾਡੇ 6 ਕਿੱਲੇ ਬਾਕੀ ਬਚਦੇ, 7.5 ਕਿੱਲੇ, 1.5 ਕਿੱਲਾ ਜ਼ਮੀਨ ਵਿੱਚ ਰੋਡ ਤੇ ਆ ਗਈ ਜੀ। ਤੇ ਬਾਕੀ ਜਿਹੜੀ ਬਚਦੀ ਹੈ ਉਹਨੂੰ ਪਾਣੀ ਦਾ ਬੋਰ ਤਾਂ ਕਰਵਾ ਲਿਆ ਬਾਹਰ ਕਰਕੇ। ਤੇ ਜਦੋਂ ਪਿਛਲੇ ਨਵੰਬਰ ਮਹੀਨੇ, ਪਿਛਲੇ ਸਾਲ 24 ਚ ਨਵੰਬਰ ਚ ਢਾਹ ਗਏ ਸੀ ਮਕਾਨ ਵੀ, ਕਨੈਕਸ਼ਨ ਕੱਟ ਗਏ। ਉਹ ਤੋਂ ਬਾਅਦ ਕਹਿੰਦੇ ਜੋੜਦੇ, ਕਨੈਕਸ਼ਨ ਜੋੜੇ ਨਹੀਂ, ਉਹ ਤੋਂ ਪਰੇਸ਼ਾਨ ਆ ਜੀ ਅਸੀਂ।
ਤੇ ਇਹਦੇ ਲਈ ਤੁਸੀਂ ਕਿਸੇ ਹਾਇਰ ਅਥਾਰਟੀ ਨੂੰ ਜਾਂ ਕਿਸੇ ਡਿਪਾਰਟਮੈਂਟ ਨੂੰ ਜਾਂ
ਗਏ ਜੀ, DC ਸਾਹਿਬ ਕੋਲ ਵੀ ਗਏ ਆ, ਉਹ ਕਹਿੰਦੇ ਬਿਜਲੀ ਮਹਿਕਮਾ ਕਰ ਦੂਗਾ, ਉਹ ਕਹਿੰਦੇ NH ਨੇ ਕਰਨਾ ਜੀ। ਉਹਨਾਂ ਕੋਲ ਜਾਂਦੇ, ਇਹ ਕਰਕੇ ਦੇਣਗੇ ਕਹਿੰਦੇ ਜੀ, ਕਰਦਾ ਕੋਈ ਨਹੀਂ ਜੀ।
ਤੇ ਤੁਹਾਡੇ ਨਾਲ ਦੇ ਹੋਰ ਕਿੰਨੇ ਕੁ ਏਰੀਏ 'ਚ ਸਰਪੰਚ?
ਸਾਡੇ ਅੱਗੇ ਸਾਰੇ ਰੋਡ ਤੇ ਰਹਿੰਦੇ ਜੀ, ਜਿਹੜੇ ਜਿਹੜੇ ਕਿਸਾਨ ਨਾਲ ਮੇਰੇ ਮੂਹਰੇ ਵੀ ਆ, ਇੱਧਰ ਵੀ ਆ, ਪਿੱਛੇ ਵੀ ਹੈਗੇ ਜੀ।
ਅਪਰੋਕਸੀਮੇਟਲੀ ਕਿੰਨੇ ਕੁ ਕਿਸਾਨ ਹੈਗੇ ਜਿਹਨਾਂ ਨਾਲ ਪੀੜਤ ਹੈਗੇ?
ਸਾਡੇ ਇਸ ਰੋਡ ਤੇ ਛੇ ਕਿਸਾਨ ਤਾਂ ਲਗਾਤਾਰ ਇੱਕੋ ਰੋਡ ਤੇ ਆਏ ਸੀ। ਹਾਂਜੀ।
ਤੇ ਨੁਕਸਾਨ ਕਿੰਨਾ ਕੁ ਹੋ ਰਿਹਾ ਪਰ ਈਅਰ ਤੁਹਾਨੂੰ?
ਨੁਕਸਾਨ ਜੀ, ਹੁਣ ਪਿੱਛੇ ਕਣਕ ਦੀ ਫਸਲ ਵੀ ਸੁੱਕ ਗਈ, ਉਹ ਨਾ ਬੀਜ ਹੋਈ, ਮੱਕੀ ਨਹੀਂ ਬੀਜ ਹੋਈ ਜੀ। ਹੁਣ ਝੋਨਾ ਵੀ ਨਹੀਂ ਲਾਇਆ, ਹੁਣ 2 ਮਹੀਨੇ ਆਲੂ ਦੀ ਫਸਲ ਉਹ ਲੱਗਿਆ ਪਾਲਣ ਜੀ।
ਤੇਲ ਕਿੰਨਾ ਕੁ ਤੁਹਾਡਾ ਲੱਗ ਜਾਂਦਾ ਜੀ?
ਤੇਲ ਦਿਹਾੜੀ ਦਾ ਹੀ 3-3 ਹਜ਼ਾਰ ਦਾ ਜਨਰੇਟਰ ਖਾ ਜਾਂਦਾ ਜੀ ਇੱਕ ਦਿਨ, ਦੋ ਦੋ ਦਿਨ ਲੱਗ ਜਾਂਦੇ ਭਰਨੇ ਨੂੰ ਜੀ।
ਤੇ ਜਦੋਂ ਤੁਸੀਂ ਜਾਂਦੇ ਫਿਰ ਕਹਿੰਦੇ ਕੀ ਉਹ?
ਉਹ ਕਹਿੰਦੇ ਕੋਈ ਨਹੀਂ ਜੀ, ਹੋ ਜਾਊਗਾ। ਜੇ ਬਿਜਲੀ ਮਹਿਕਮੇ ਕੋਲ ਜਾਂਦੇ ਆ, ਉਹ ਕਹਿੰਦੇ ਐਨਐਚ ਨੇ ਕਰਕੇ ਦੇਣਾ ਜੀ, ਐਨਐਚ ਵਾਲੇ ਕੋਈ ਨਹੀਂ, ਹੋ ਜਾਊਗਾ ਜੀ ਬਸ।
ਲੇਕਿਨ ਜਦੋਂ ਇਹ ਚੀਜ਼ ਤੁਹਾਡੀ ਜ਼ਮੀਨ ਐਕਵਾਇਰ ਕੀਤੀ, ਉਸ ਵੇਲੇ ਤੁਹਾਡੀ ਗੱਲ ਨਹੀਂ ਵੀ ਕਨੈਕਸ਼ਨ?
ਕੋਈ ਕਹਿੰਦੇ ਜੀ ਰਾਤੋਂ ਰਾਤ ਕੱਟ ਗਿਆ ਕਨੈਕਸ਼ਨ ਦਾ ਜੀ। ਪਹਿਲਾਂ ਖੁਰਲੀਆਂ ਢਾਹ ਕੇ ਗਏ, ਅਸੀਂ ਡੀਸੀ ਸਾਹਿਬ ਨੂੰ ਮਿਲੇ, ਕਹਿੰਦੇ ਜੀ ਸਾਨੂੰ ਉੱਪਰੋਂ ਆਰਡਰ, ਅਸੀਂ 30 ਤੱਕ ਖਾਲੀ ਕਰ ਗਏ, 30 ਨਵੰਬਰ ਤੱਕ ਖਾਲੀ ਕਰਨੇ ਸੀ।
7 ਵਜੇ ਢਾਹ ਕੇ ਗਏ ਆ, 7 ਵਜੇ ਤੋਂ ਵੀ ਟਾਈਮ।
ਸ਼ਾਮ ਨੂੰ ਅਸੀਂ ਚਲੋ ਖੇਤਾਂ ਚਲ ਗਏ, ਬਾਅਦ ਚ ਆ ਕੇ ਢਾਹ ਗਏ ਜੀ।
ਚੋਰੀ ਢਾਹ ਕੇ ਗਏ ਆ।
ਸਵੇਰੇ ਆ ਕੇ ਟਿਊਬਵੈੱਲ ਚਲਾਉਣ
ਜੋ ਆ ਕੇ ਦੇਖੇ ਤਾਂ ਖੁਰਲੀਆਂ ਢੱਠੀਆਂ, ਕਨੈਕਸ਼ਨ ਕੱਟੇ ਜੀ।